ਜ਼ਿਲ੍ਹਾ ਪ੍ਰਧਾਨ ਸਾਹਿਬ ਆ ਤੀਨੂ ਜੀ ਔਰ ਰਾਜਾ ਗਿਲਜੀ ਸਾਡੇ ਐਮਐਲਏ ਸਭਾ ਨੂੰ ਔਰ ਸਾਡੇ ਸਾਰੇ ਸਾਥੀਆਂ ਦਾ ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਮੇਰੇ ਨਾਲ ਮੇਰੇ ਸਾਥੀ ਅ ਅਮਰਿਤਪਾਲ ਜੀ ਜ਼ਿਲ੍ਹਾ ਪ੍ਰਧਾਨ ਸਾਹਿਬ ਆ ਤੀਨੂ ਜੀ ਔਰ ਰਾਜਾ ਗਿਲਜੀ ਸਾਡੇ ਐਮਐਲਏ ਸਭਾ ਨਾਲ ਸਾਡੇ ਜ਼ੋਨ ਦੇ ਸੈਕਟਰੀ ਸਟੇਟ ਸਕੱਤਰ ਮੇਰੇ ਨਾਲ ਮੇਰੇ ਕੁਲੀਗ ਸਾਥੀ ਸਰਪੰਚ ਸਿੰਘ ਜੀ ਈਟੀਓ ਸਾਹਿਬ ਕੈਬਨਿਟ ਮੰਤਰੀ ਔਰ ਜਲੰਧਰ ਕਾਰਪੋਰੇਸ਼ਨ ਦੇ ਇੰਚਾਰਜ ਮੇਰਾ ਛੋਟਾ ਵੀਰ ਸ਼ੈਰੀ ਕਲਸੀ ਜੀ ਐਮਐਲਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ ਆ ਪੰਜਾਬ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਮਹਿੰਦਰ ਭਗਤ ਜੀ ਕੈਬਨਿਨਿਸਟਰ ਸਾਹਿਬ ਮੈਡਮ ਰਾਜਵਿੰਦਰ ਕੌਰ ਥੈਰਾ ਜੀ ਆ ਤੁਹਾਡੇ ਆਪਣੇ ਮੇਰੇ ਵੀਰ ਰਮਨ ਅਰੋੜਾ ਜੀ ਐਮਐਲਏ ਸਾਹਿਬ ਆ ਦੀਪਕ ਬਾਲੀ ਜੀ ਸੋ ਸਾਰੇ ਹੀ ਸਾਥੀਆਂ ਦਾ ਇੱਥੇ ਪਹੁੰਚਣ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਸਾਥਿਓ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਪਰਪਸ ਆਮ ਆਦਮੀ ਪਾਰਟੀ ਦੀ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਕੈਂਪੇਨ ਲਾਂਚ ਕਰਦਾ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀਆਂ ਨੇ ਤੇ ਇਸ ਨੂੰ ਬੜੇ ਸਕਸੈਸਫੁਲੀ ਨੇਪਰੇ ਚਾੜਨ ਦੇ ਲਈ ਇੱਕ ਬੜਾ ਐਕਸਟੈਂਸਿਵ ਪ੍ਰੋਗਰਾਮ ਸੀ ਜਿਹੜਾ ਪਲਾਨ ਸੀ ਉਹ ਲਿਖਿਆ ਗਿਆ ਜਿਹਦੇ ਵਿੱਚ ਨੀਚੋਂ ਗਰਾਉਂਡ ਲੈਵਲ ਤੋਂ ਰਿਪੋਰਟਾਂ ਲੈ ਕੇ तकरीबन ਪੂਰੇ ਪੰਜਾਬ ਦੇ ਵਿੱਚ 350 ਸਾਡੇ ਐਮ ਐਲ ਏ ਸਹਿਬਾਨ ਐਮ ਪੀ ਸਹਿਬਾਨ ਮਨਿਸਟਰ ਸਹਿਬਾਨ ਸਾਰੇ ਪਾਰਟੀ ਦੇ ਆਫਿਸ ਬੀਰੋ ਸਹਿਬਾਨ ਉਹਨਾਂ ਸਾਰਿਆਂ ਦੀ رائے مشورے ਦੇ ਨਾਲ ਇੱਕ ਪ੍ਰੋਸੈਸ ਉਲੀਕਿਆ ਗਿਆ ਤਾਂ ਕਿ ਚੰਗੇ ਉਮੀਦਵਾਰ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਜਿਹੜੇ ਕਿ ਪੰਜਾਬ ਨੂੰ ਸ਼ਹਿਰਾਂ ਨੂੰ ਲੋਕਾਂ ਨੂੰ ਔਰ ਪਾਰਟੀ ਨੂੰ ਕਮਿਟਿਡ ਹੋਣ ਉਹਨਾਂ ਨੂੰ ਉਤਾਰਿਆ ਗਿਆ ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਲੰਧਰ ਦੇ ਵਿੱਚ ਹੀ ਨਹੀਂ ਸਮੁੱਚੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਲੋਕ ਦੂਜੀਆਂ ਪਾਰਟੀਆਂ ਨੂੰ ਚੰਗੇ ਲੋਕ ਨੇ ਜਿਹੜੇ ਉਹ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਪੀਪਲ ਫਰੋਮ 올 ਵਾਕਸ ਆਫ ਲਾਈਫ ਜਿਹੜੇ ਕੋਈ ਨਾਨ ਪੋਲਿਟਿਕਲ ਲੋਕ ਵੀ ਨੇ ਅੱਜ ਬਹੁਤ ਇੱਕ ਕਮਾਲ ਦਾ ਰਿਸਪੌਂਸ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਔਰ ਉਮੀਦਵਾਰਾਂ ਨੂੰ ਮਿਲ ਰਿਹਾ ਹੈ ਔਰ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਕੰਮ ਕਰਨ ਵਾਲੇ ਲੋਕ ਆ ਕੰਮ ਨੂੰ ਸਮਰਪਿਤ ਆ ਔਰ ਜੋ ਕੰਮ ਕੀਤੇ ਹੁੰਦੇ ਨੇ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ ਔਰ ਆਪਣੀ ਅਗਲੀ ਵਿਜਨ ਹੈ ਜਿਹੜੀ ਉਹ ਦੱਸ ਦਿਆਂ ਅੱਜ ਦੀ ਇਸ ਕੈਂਪੇਨ ਲਾਂਚਿੰਗ ਮੀਟਿੰਗ ਦਾ ਪ੍ਰੈਸ ਕਾਨਫਰੰਸ ਦਾ ਪਰਪਸ ਵੀ ਇਹੀ ਹੈ ਕਿ 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਪਰ ਕਈ ਵੱਡੇ ਕੰਮ ਨੇ ਜਿਹੜੇ ਸਮੁੱਚੇ ਪੰਜਾਬ ਦੇ ਵਿੱਚ ਹੋਏ ਨੇ ਪਰ ਕਿਉਂਕਿ ਆਪਣਾ ਕਨਸਟੀਟਿਊਸ਼ਨ ਦੀ ਪ੍ਰੋਵੀਜ਼ਨ ਹੈ ਕਿ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਕੰਮ ਹੋਣੇ ਨੇ ਉਹ ਕਾਰਪੋਰੇਸ਼ਨਸ ਨੇ ਕਮੇਟੀਆਂ ਨੇ ਕੌਂਸਲਸ ਨੇ ਕਰਨਾ ਹੈ ਔਰ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਕਰਨਾ ਹੈ। ਅ ਕੁਝ ਦਿੱਕਤਾਂ ਵੀ ਰਹੀਆਂ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਕਾਰਪੋਰੇਸ਼ਨਾਂ ਦੇ ਜਿਹੜੀਆਂ ਉਹ ਪਿਛਲੇ ਸਰਕਾਰਾਂ ਦੇ ਇੱਕ 네ਗੇਟਿਵ ਥਾਟ ਪ੍ਰੋਸੈਸ ਅਪਰੋਚ ਰਹੀ ਹੈ ਉਹਨਾਂ ਦੀ ਕੰਮਾਂ ਦੇ ਪ੍ਰਤੀ ਪਰ ਫਿਰ ਵੀ ਕਾਫੀ ਹੱਦ ਤੱਕ ਜੇ ਆਪਾਂ ਜਲੰਧਰ ਦੀ ਗੱਲ ਕਰ ਲਈਏ ਕਾਫੀ ਹੱਦ ਤੱਕ ਕੰਮ ਨੇ ਜਿਹੜੇ ਉਹ ਅਸੀਂ ਸਰਕਾਰ ਸਾਡੀ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਪਰ ਕਿਉਂਕਿ ਅਰਬਨ ਲੋਕਲ ਬਾਡੀਜ਼ ਨੇ ਔਰ ਗਰਾਊਂਡ ਨਿਚਲੇ ਪੱਧਰ ਦੀ ਸਭ ਤੋਂ ਪਹਿਲੀ ਸਰਕਾਰ ਹੈ ਜਿਹੜੀ ਉਹ ਕਾਰਪੋਰੇਸ਼ਨ ਹੁੰਦੀ ਹੈ ਇਸ ਮਕਸਦ ਨੂੰ 100% ਅਚੀਵ ਕਰਨ ਦੇ ਲਈ ਤਾਂ ਕਿ ਡਿਵੈਲਪਮੈਂਟ ਦੇ ਵਿੱਚ ਆਉਣ ਵਾਲੇ ਅਗਲੇ 2 ਸਵਾ 2 ਸਾਲ ਦੇ ਵਿੱਚ ਕੋਈ ਕੰਮ ਦੀ ਸਪੀਡ ਦੇ ਵਿੱਚ ਕਮੀ ਪੇਸ਼ੀ ਨਾ ਰਹੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਬਣਾਇਆ ਹੈ ਜਲੰਧਰ ਦੇ ਲੋਕਾਂ ਦੀ رائے ਦੇ ਨਾਲ ਬਣਾਇਆ ਸਾਡੇ ਸਾਰੇ ਸਾਥੀਆਂ ਦੀ رائے ਦੇ ਨਾਲ ਬਣਾਇਆ ਇੱਕ ਮੈਨੀਫੈਸਟੋ ਜਾਂ ਜਾਂ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਦੇਣ ਜਾ ਰਹੇ ਹਾਂ ਅੱਜ ਔਰ ਮੈਂ ਜਲੰਧਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਦੋਂ ਜਿਸ ਦਿਨ ਜਲੰਧਰ ਦੇ ਲੋਕ ਆ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਹੁਮਤ ਦੇ ਨਾਲ ਬਣਾ ਦੇਣਗੇ ਮੇਅਰ ਬਣਾ ਦੇਣਗੇ ਉਸ ਦਿਨ ਤੋਂ ਹੀ ਇਹਨਾਂ ਕੰਮਾਂ ਦੇ ਉੱਪਰ ਆ ਕਾਰਪੋਰੇਸ਼ਨ ਪਾਰਟੀ ਔਰ ਸਰਕਾਰ ਉਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਔਰ ਬੱਜਵੇਂ ਸਮੇਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਅਸੀਂ ਕੰਪਲੀਟ ਕਰਕੇ ਦਵਾਂਗੇ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਪਬਲਿਕ ਔਰੀਐਂਟਡ ਔਰ ਪਬਲਿਕ ਸੈਂਟ੍ਰਿਕ ਕੰਮ ਨੇ ਜਿਹੜੇ ਜਿਹੜੇ ਕਿ ਹਰ ਵਿਅਕਤੀ ਦੀ ਜ਼ਿੰਦਗੀ ਦੇ ਨਾਲ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਇਹ ਕੰਮ ਨੇ ਜਿਹੜੇ ਇਹ ਗਰੰਟੀਆਂ ਨੇ ਉਹ ਸਮਰਪਿਤ ਨੇ ਜਿਹਦੇ ਵਿੱਚੋਂ ਟੂ ਨੇਮ ਆਫ ਯੂ ਜੇ ਮੈਂ ਗੱਲ ਕਰਾਂ ਤਾਂ ਜਲੰਧਾ ਦੇ ਸਭ ਤੋਂ ਵੱਧ ਕਿਉਂਕਿ ਜਲੰਧਰ ਬਹੁਤ ਸੋਹਣਾ ਸ਼ਹਿਰ ਹੈ ਬੜੀ ਪੋਪੂਲੇਸ਼ਨ ਵੀ ਵੱਧ ਚੁੱਕੀ ਹੈ ਔਰ ਵੱਧ ਰਹੀ ਵੀ ਹੈ ਪਬਲਿਕ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਔਰ ਨਾਲ ਨਾਲ ਪੋਲੂਸ਼ਨ ਦੀ ਵੀ ਦਿੱਕਤ ਹੈ ਜਿਹੜੀ ਉਹ ਵੱਧ ਰਹੀ ਹੈ ਪੂਰੇ ਓਵਰ ਆਲ ਸੋਸਾਇਟੀ ਦੇ ਵਿੱਚ ਸੋ ਇਹਦੇ ਲਈ ਸਭ ਤੋਂ ਪਹਿਲਾ ਸਾਡਾ ਪ੍ਰੋਜੈਕਟ ਹੋਏਗਾ ਕਿ 100 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਵਿਦ ਚਾਰਜਿੰਗ ਸਟੇਸ਼ਨਸ ਔਰ ਡਿਪੋ ਉਹ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਵਿਥ ਪੂਰਾ ਵਿਥ ਕੰਪਲੀਟ ਇਨਫਰਾਸਟ੍ਰਕਚਰ ਤਾਂ ਕਿ ਲੋਕਾਂ ਦੀ ਟ੍ਰਾਂਸਪੋਰਟੇਸ਼ਨ ਦੀ ਸਮੱਸਿਆ ਵੀ ਹੱਲ ਹੋ ਸਕੇ ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਸਕੇ ਔਰ ਪੋਲੂਸ਼ਨ ਤੇ ਵੀ ਕੰਟਰੋਲ ਹੈ ਜਿਹੜਾ ਉਹ ਪਾਇਆ ਜਾ ਸਕੇ ਸੋ ਇਹਦੇ ਲਈ 100 ਇਲੈਕਟ੍ਰਿਕ ਬੱਸਸ ਦੇ ਲਈ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣਨ ਦੇ ਉਪਰੰਤ ਅਸੀਂ ਵਚਨਬੱਧ ਹਾਂ ਦੂਸਰਾ ਸਭ ਤੋਂ ਇੰਪੋਰਟੈਂਟ ਆ ਪ੍ਰੋਬਲਮ ਇਥੇ ਹੈ ਸਾਫ ਸੁਥਰੇ ਪਾਣੀ ਦੀ ਕੁਝ ਏਰੀਆਜ਼ ਨੇ ਅ ਸਵਛ 24 ਘੰਟੇ ਪਾਣੀ ਦੇਣ ਦੇ ਲਈ ਇਹ ਇਨਸ਼ੋਰ ਕੀਤਾ ਜਾਊਗਾ ਕਿ ਵਿਦ ਲਿਮਿਟਡ ਟਾਈਮ ਫਰੇਮ ਸਾਰੇ ਜਲੰਧਰ ਦੇ ਕੋਨੇ ਹਰ ਕੋਨੇ ਦੇ ਵਿੱਚ ਚਾਹੇ ਕੋਈ ਇੰਟਰਨਲ ਏਰੀਆ ਚਾਹੇ ਕੋਈ ਨਵੀਂ ਵਾਧੂ ਆਬਾਦੀ ਵਾਲਾ ਏਰੀਆ ਖਾਸ ਤੌਰ ਤੇ ਵੈਸਟ ਔਰ ਨਾਰਥ ਵੈਸਟ ਔਰ ਨਾਰਥ ਕੰਸਟ੍ਰੈਂਸੀਜ਼ ਦੇ ਵਿੱਚ ਇਹ ਪ੍ਰੋਬਲਮ ਕਾਫੀ ਦੇਖਣ ਨੂੰ ਮਿਲੀ ਹੈ ਤੇ ਅਸੀਂ ਵਾਦਾ ਕਰਦੇ ਹਾਂ ਕਿ 24/7 24 ਘੰਟੇ 12 ਮਹੀਨੇ 30 ਦਿਨਾਂ ਸਵਛ ਪੀਣ ਵਾਲਾ ਪਾਣੀ ਹੈ ਜਿਹੜਾ ਉਹ ਜਲੰਧਰ ਦੇ ਹਰ ਘਰ ਤੱਕ ਉਹ ਪਹੁੰਚਦਾ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਜਿਵੇਂ ਪਹਿਲਾਂ ਗੱਲ ਕੀਤੀ ਕਿ ਅ ਰਿਟੇਲ ਬਾਜ਼ਾਰਾਂ ਦੇ ਲਈ ਇੱਕ ਵਿਸ਼ਾਲ ਪਾਰਕਿੰਗ ਜਿਵੇਂ ਪਹਿਲਾਂ ਗੱਲ ਕੀਤੀ ਹੈ ਟਰਾਂਸਪੋਰਟੇਸ਼ਨ ਦੀ ਉਸੇ ਤਰੀਕੇ ਨਾਲ ਜਦੋਂ ਟਰਾਂਸਪੋਰਟੇਸ਼ਨ ਹੁੰਦੀ ਹੈ ਤੇ ਨਾਲ ਨਾਲ ਪਾਰਕਿੰਗ ਦੀ ਵੀ ਲੋੜ ਹੈ ਜਿਹੜੀ ਉਹ ਹੁੰਦੀ ਹੈ ਔਰ ਜਿਵੇਂ ਰੈਨਿਕ ਬਾਜ਼ਾਰ ਸਾਈਡ ਇਹ ਪ੍ਰੋਬਲਮ ਕਾਫੀ ਪਿਛਲੇ ਸਮੇਂ ਦੇ ਵਿੱਚ ਸਾਡੇ ਧਿਆਨ ਦੇ ਵਿੱਚ ਆਈ ਹੈ ਇਹ ਇਹਦੇ ਵੱਡੀਆਂ ਪਾਰਕਿੰਗਸ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਜਾਣਗੀਆਂ ਔਰ 100% ਜਲੰਧਰ ਸ਼ਹਿਰ ਨੂੰ ਸੀਸੀਟੀਵੀ ਕੈਮਰਾਜ਼ ਦੇ ਨਾਲ ਕਵਰ ਕੀਤਾ ਜਾਏਗਾ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਹੈ ਜਿਹੜੀ ਔਰ ਉਹ ਹੋਰ ਕੁੱਖਤਾ ਕੀਤਾ ਜਾਵੇ ਇਹਦੇ ਨਾਲ ਹੀ ਚੌਥੀ ਗਰੰਟੀ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਕੂੜੇ ਦੇ ਕਾਫੀ ਵੱਡੇ ਡੰਪ ਨੇ ਕਿਉਂਕਿ ਪਿਛਲੇ ਸਰਕਾਰਾਂ ਔਰ ਪਿਛਲੀ ਕਾਰਪੋਰੇਸ਼ਨ ਵੱਲੋਂ ਬਹੁਤਾ ਕੁਝ ਨਹੀਂ ਕੀਤਾ ਗਿਆ ਹੈਗਾ ਉਹਦੇ ਲਈ ਜਿੰਨੇ ਸ਼ਹਿਰ ਦੇ ਕੂੜੇ ਦੇ ਡੰਪ ਨੇ ਜਿਹੜੇ ਉਹ तकरीबन 28 ਡੰਪਸ ਨੇ ਜਿਹੜੇ ਕਿ ਚੱਕੇ ਜਾਣਗੇ ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਕਿ ਮਾਡਲ ਟਾਊਨ ਦਾ ਜਿਹੜਾ ਡੰਪ ਸੀਗਾ ਉਹ ਵੀ ਅ ਸਰਕਾਰ ਨੇ ਹੁਣੇ ਪਿਛਲੇ ਸਮੇਂ ਦੇ ਵਿੱਚ ਉਹ ਕਲੀਅਰ ਕੀਤਾ ਤੇ ਹੁਣ ਵੀ ਜੋ ਮਾਡਲ ਟਾਊਨ ਜੋਤੀ ਨਗਰ ਦੇ ਜੋ ਏਰੀਆਜ਼ ਨੇ ਤੇ ਡੰਪ ਲੱਗੇ ਹੋਏ ਨੇ तकरीबन 28 ਨੇ ਉਹਨਾਂ ਨੂੰ ਕਲੀਅਰ ਕਰਕੇ ਉੱਥੇ ਚੰਗੀ ਡਿਵੈਲਪਮੈਂਟ ਜਿਹੜੀ ਉਸ ਏਰੀਆ ਦੀ ਕੀਤੀ ਜਾਏਗੀ ਨਾਲ ਹੀ ਅਵਾਰਾ ਪਸ਼ੂਆਂ ਦੀ ਅਵਾਰਾ ਕੁੱਤਿਆਂ ਦੀ ਵੀ ਪ੍ਰੋਬਲਮ ਕਈ ਵਾਰੀ ਦੇਖਣ ਨੂੰ ਮਿਲਦੀ ਆ ਉਹਦੇ ਬਾਰੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾਣਗੇ ਔਰ ਇਹਦੇ ਨਾਲ ਹੀ ਸਭ ਤੋਂ ਇੰਪੋਰਟੈਂਟ ਇੱਕ ਕਾਫੀ ਲੰਬੇ ਸਮੇਂ ਦੀ ਜੋ ਕਿਉਂਕਿ ਸਪੋਰਟਸ ਹੱਬ ਹੈ ਜਲੰਧਰ ਸਪੋਰਟਸ ਹੱਬ ਨੂੰ ਦਰਸਾਉਂਦੇ ਹੋਏ ਸਮਾਰਕ ਨੇ ਜਿਹੜੇ ਉਹ ਬਣਾਏ ਜਾਣਗੇ ਖਾਸ ਤੌਰ ਤੇ ਜੋ ਬੋਲਟਨ ਪਾਰਕ ਦੀ ਜੋ ਪੁਰਾਣੀ ਗਲੋਰੀ ਹੈ ਉਹਨੂੰ ਦੁਬਾਰਾ ਰੀਇਸਟੈਬਲਿਸ਼ ਕੀਤਾ ਜਾਊਗਾ ਔਰ ਪੀਏਪੀ ਫਲਾਈਓਵਰ ਜਿਹੜਾ ਕਿ ਇੱਕ ਕਨੈਕਟੀਵਿਟੀ ਦਾ ਇੱਕ ਮੇਨ ਸੂਤਰ ਧਾਰਾ ਹੈ ਜਲੰਧਰ ਦਾ ਉਹਨੂੰ ਡਿਵੈਲਪ ਕੀਤਾ ਜਾਊਗਾ ਤਾਂ ਕਿ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਔਰ ਸੁਖਾਲਾ ਜਿਹੜਾ ਉਹ ਕੀਤਾ ਜਾਵੇ ਸੋ ਸਾਥੀਓ ਇਹ ਪੰਜ ਗਾਰੰਟੀਆਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਹਿਨਮਾਈ ਦੇ ਵਿੱਚ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਭਗਵੰਤ ਸਿੰਘ ਦੀ ਰਹਿਨਮਾਈ ਦੇ ਵਿੱਚ ਆਮ ਆਦਮੀ ਪਾਰਟੀ ਕਮਿਟ ਕਰਦੀ ਹੈ ਜਲੰਧਰ ਦੇ ਲੋਕਾਂ ਦੇ ਨਾਲ ਕਿ ਜਿਸ ਦਿਨ ਜਲੰਧਰ ਦੇ ਲੋਕਾਂ ਨੇ 21 ਤਾਰੀਖ ਨੂੰ ਵੋਟਾਂ પાਕੇ ਸਾਡਾ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣਾ ਦਿੱਤਾ ਉਸੇ ਦਿਨ ਤੋਂ ਹੀ ਇਹਨਾਂ ਸਾਰੀਆਂ ਪੰਜ ਗਰੰਟੀਆਂ ਦੇ ਉੱਪਰ ਅਪਾਰਟ ਫਰਮ ਅਦਰ ਥਿੰਗਸ ਬਾਕੀ ਵੀ ਜੋ ਚੀਜ਼ਾਂ ਹੈਗੀਆਂ ਉਹਦਾ ਇੱਕ ਰੈਗੂਲਰ ਹੈ ਪਰ ਇਹ ਪੰਜ ਟੀਚੇ ਨੇ ਜਿਹੜੇ ਅਸੀਂ ਲੈ ਕੇ ਚੱਲੇ ਆ ਕਿ 5 ਸਾਲਾਂ ਦੇ ਲਈ ਨਹੀਂ ਕਾਰਪੋਰੇਸ਼ਨ ਅਗਲੇ 2 ਸਾਲਾਂ ਦੇ ਵਿੱਚ ਹੀ ਸਾਡੀ ਸਰਕਾਰ ਫ फेब्रुवारी 27 ਤੱਕੋਂ ਤੋਂ ਬਾਅਦ ਵੀ ਦੁਬਾਰਾ ਹੋਣੀ ਹੈ ਪਰ ਇਸੇ ਟਰਮ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਆ ਕਿ ਅਗਲੇ 2 ਸਾਲਾਂ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੇ ਜ਼ਰੀਏ ਇਹਨਾਂ 5 ਗਰੰਟੀਆਂ ਨੂੰ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਜਿਹੜੀ ਉਹ ਪੂਰਾ ਕਰੇਗੀ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਤਰੀਕੇ ਦਾ ਵਧੀਆ ਨਿੱਗਾ ਔਰ ਓਵਰਵੈਲਮਿੰਗ ਰਿਸਪਾਂਸ ਹੈ ਜਿਹੜਾ ਉਤਸ਼ਾਹ ਲੋਕਾਂ ਵੱਲੋਂ ਮਿਲ ਰਿਹਾ ਹੈ ਬਹੁਤ ਵੱਡੇ ਮਾਰਜਨ ਦੇ ਨਾਲ ਸਾਰੇ ਵੋਟਾਂ ਦੇ ਵਿੱਚ ਸਾਡੇ ਕੈਂਡੀਡੇਟ ਨੇ ਜਿਹੜੇ ਉਹ ਜੇਤੂ ਹੋਣਗੇ ਤੇ ਜਲੰਧਰ ਦੀ ਤੇ ਜਲੰਧਰ ਦੇ ਲੋਕਾਂ ਦੀ ਸੇਵਾ ਕਰਨ ਨੂੰ ਕਮਿਟਿਡ ਸੋਚ ਦੇ ਨਾਲ ਅਸੀਂ ਇਹ ਸਾਰੇ ਪੰਜੇ ਗਰੰਟੀ ਜਿਹੜੀਆਂ ਉਹ ਪੂਰੀਆਂ ਕਰਾਂਗੇ ਅਮਨ ਜੀ ਜਿੱਦਾਂ ਤੁਸੀਂ ਗੱਲ ਕੀਤੀ ਕਿ ਸਾਡਾ ਮੇਅਰ ਬਣੇਗਾ ਕਿ ਜਿੱਦਾਂ ਗੇ ਬਣਾਉਂਗਾ ਜਿੱਦਾਂ ਸ਼ੁਰੂ ਕਰਾਂਗੇ ਮੇਅਰ ਦਾ ਦਾਅਵੇਦਾਰ ਕੌਣ ਹੈ ਤੁਹਾਡੇ ਨਿਗਾਹ ਵਿੱਚ ਨਹੀਂ ਇਹ ਤਾਂ ਪਹਿਲਾ ਇਲੈਕਸ਼ਨ ਹੋਣਾ ਹੈ ਇੱਕ ਇਲੈਕਸ਼ਨ ਲੜਿਆ ਜਾਣਾ ਕਿ ਆਪ ਵਿਜ਼ਨ ਵਾਲਾ ਕਿਹੜਾ ਬੰਦਾ ਹੈਗਾ ਸੁਣੋ ਇਹ ਗੱਲ ਨਹੀਂ ਹੁੰਦੀ ਹੈਗੀ ਸਾਡੇ ਵੱਲੋਂ ਜਿਹੜੇ 85 ਬੰਦੇ ਨੇ ਅਸੀਂ ਸਾਰੇ ਦੇ ਸਾਰੇ ਹੀ ਚੰਗੀ ਵਿਜ਼ਨ ਵਾਲੇ ਮੈਦਾਨ ਦੇ ਵਿੱਚ उतारे ਨੇ ਆਮ ਆਦੀ ਪਾਰਟੀ ਇੱਕ ਡੈਮੋਕਰੈਟਿਕ ਪਾਰਟੀ ਹੈ ਡੈਮੋਕਰੇਸੀ ਦੇ ਵਿੱਚ ਬਲੀਵ ਕਰਦੀ ਹੈ ਜਿਸ ਦਿਨ ਮੈਜੋਰਿਟੀ ਆ ਗਈ ਉਹਨਾਂ ਦੀ ਮੀਟਿੰਗ ਹੋਊਗੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਆਊਗਾ ਤੇ ਜਿਹਨੂੰ ਸਾਰੇ ਸਾਥੀ ਕਹਿਣਗੇ ਮੈਜੋਰਿਟੀ ਦੇ ਨਾਲ ਸਾਰਿਆਂ ਨੂੰ ਇਨ ਲੂਪ ਲੈ ਕੇ ਸਹਿਮਤੀ ਦੇ ਨਾਲ ਕੰਸੈਂਸਸ ਦੇ ਨਾਲ ਇਹ ਫੈਸਲਾ ਜਿਹੜਾ ਉਹ ਕੀਤਾ ਜਾਏਗਾ ਪਾਰਟੀ ਦੇ ਟਿਕਟਾਂ ਜਿਹੜੀਆਂ ਵੰਡੀਆਂ ਪਹਿਲਾਂ ਜਿਹੜੀਆਂ ਵੰਡੀਆਂ ਗਈਆਂ ਉਸ ਤੋਂ ਬਾਅਦ ਕੁਝ ਤੋਂ ਚੇਂਜਸ ਕੀਤਾ ਗਿਆ ਤੇ ਜਦੋਂ ਤੁਸੀਂ ਸਕਰਡ ਹੁਣ ਸੀ ਮੀਟਿੰਗ ਕੀਤੀ ਸੀ ਲਾਸਟ ਰੋਕੋ ਬਾਰਦੂ ਜੀ ਕੀ ਆ ਗਿਆ ਕਿ ਅਸੀਂ ਸਟਰੀਨਿੰਗ ਕਮੇਟੀ ਸਾਡੀ ਜਿਹੜੀ ਆ ਉਹ ਡਿਸਾਈਡ ਕਰੇਗੀ ਐਮਐਲਏ ਮੰਤਰੀ ਉਹ ਸਾਰੇ ਜਿੰਨੇ ਤੋਂ ਤੁਹਾਡੇ ਕੋਲੇ ਮੇਲ ਪਤਾ ਅਧਿਕਾਰੀਆਂ ਨਾਲ ਹੀ ਸੁਧਾਰੇ ਲੈ ਕੇ ਤੁਸੀਂ ਕੀ ਕਹੋਗੇ ਕਿ ਜਿਹੜੀ ਮਤਲਬ ਦੇਦਾਗ ਜਿਹੜੇ ਤਵੀ ਵਾਲੇ ਬੰਦੇ ਹੋਣਗੇ ਸਾਫ ਸੁਥਰੇ ਵਾਲੇ ਬੰਦੇ ਹੋਣਗੇ ਔਰ ਵਿਜਨ ਵਾਲੇ ਬੰਦੇ ਹੋਣਗੇ ਉਹਨਾਂ ਨੂੰ ਪਹਲਾਵਾਂਗੇ ਕਈ ਟਿਕਟਾਂ ਇੱਧਰ ਹੀ ਦਿੱਤੀਆਂਗੇ ਜਿਹੜੇ ਚੋਂ ਖਰਚੇ ਵੀ ਦਰਜ ਹੈਗੇ ਆ ਨਹੀਂ ਦੇਖੋ ਪਲੀਜ਼ ਪਲੀਜ਼ ਟਾਈ ਟੂ ਅੰਡਰਸਟੈਂਡ ਵਿਥਿਨ 3 4 ਡੇਸ 3-4 ਦਿਨਾਂ ਦੇ ਵਿੱਚ 350 ਬੰਦਿਆਂ ਨੂੰ ਪਾਰਟੀ ਦੇ ਐਮਐਲਏ ਮੰਤਰੀਆਂ ਐਮਪੀਜ਼ ਨੂੰ ਔਰ ਆਫਿਸ ਬੀਅਰਸ ਨੂੰ ਅਸੀਂ ਇਨਵੋਲਵ ਕਰਕੇ ਮਹਿਜ਼ 4 ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ 42 ਕਮੇਟੀਆਂ ਔਰ ਨਗਰ ਕ ਪੰਚਾਇਤਾਂ ਔਰ 49 ਜਿਹੜੇ ਬਾਇ ਇਲੈਕਸ਼ਨ ਸੀਗੇ ਇੰਨੀਆਂ ਥਾਵਾਂ ਦੇ ਉੱਪਰ ਮਹਿਜ਼ 4 ਦਿਨਾਂ ਦੇ ਵਿੱਚ 977 ਟਿਕਟ ਡਿਸਟ੍ਰੀਬਿਊਸ਼ਨ ਜਿਹੜੀ ਉਹ ਹੋਈ ਹੈ ਹੁਣ ਜਿਹੜੇ ਅਸੀਂ ਲੋਕ ਵੀ ਹੈਗੇ 350 ਉਹ ਵੀ ਇਨਸਾਨ ਨੇ ਹੋ ਸਕਦਾ ਕਿਤੇ ਕੋਈ ਕਿਸੇ ਟਿਕਟ ਦੇ ਵਿੱਚ ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੋਈ ਟਿਕਟ ਬਦਲੀ ਗਈ ਆ ਹੋ ਸਕਦਾ ਕੋਈ ਗਲਤੀ ਰਹੀ ਹੋਵੇ ਕੋਈ ਉੱਨੀ ਕੀ ਰਹੀ ਹੋਵੇ ਪਰ ਬਾਇ ਐਂਡ ਲਾਰ ਜਿਹੜਾ ਸਾਡਾ ਪਰਪਸ ਰਿਹਾ ਮਕਸਦ ਰਿਹਾ ਉਹ ਸਾਰਿਆਂ ਨੂੰ ਇਨਕਲੂਸਿਵਲੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਰਿਹਾ ਔਰ ਮੈਂ ਇਸ ਮੇਰਾ ਮਾਅਨਸਰ ਉਹ ਜਿਹੜਾ ਮੇਰਾ ਮਾਅਨਸਰ ਦਾ ਕੁਝ ਟਿਕਟ ਨੇ 다ਗੇ ਬੰਦੇ ਜਿਹਨਾਂ ਦੇ ਪਰਚੇ ਦਰ ਕੀ ਪਰਚਾ ਸੁਣੋ ਪਰਚਾ ਦਰਜ ਪੋਲਿਟਿਕਸ ਦੇ ਵਿੱਚ ਪਰਚਾ ਦਰਜ ਸੁਣੋ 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 ਪਰਚਾ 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 ਦਰਜ ਪਰਚਾ ਦਰਜ ਹੋਣਾ ਮਤਲਬ ਇਹ ਮਤਲਬ ਇਹ ਥੋੜੀ ਇਹ ਕਿ ਬੰਦਾ ਬੰਦਾ ਗਿਲਤੀ ਹੋ ਗਿਆ ਪਰਚੇ ਤਾਂ ਜਿੰਨੇ ਪਿਛਲੇ ਸਰਕਾਰਾਂ ਦੇ ਵਿੱਚ ਜੋ ਕੰਮ ਚੱਲਦਾ ਰਿਹਾ ਕਾਲੀਆਂ ਤੇ ਕਾਂਗਰਸੀਆਂ ਦੇ ਵਿੱਚ ਉਥੇ ਬੇਗਨਾ ਲੋਕਾਂ ਦੇ ਉੱਪਰ ਵੀ ਪਰਚੇ ਬਥੇਰੇ ਦਰਜ ਹੋਏ ਨੇ ਅਸੀਂ ਅੱਜ ਤੁਸੀਂ ਪਬਲਿਕ ਪ੍ਰੋਟੈਸਟ ਕਰਨ ਚੱਲ ਜੋ ਲੋਕਾਂ ਦੇ ਮੁੱਦੇ ਮਸਲੇ ਲਈ ਤੁਸੀਂ ਸਰਕਾਰ ਦੇ ਨਾਲ ਲੜਨ ਚੱਲ ਜੋ ਤੁਸੀਂ ਰੋਡ ਦੇ ਉੱਪਰ ਪਰਚਾ ਰੋਡ ਦੇ ਉੱਪਰ ਪ੍ਰੋਟੈਸਟ ਕਰਨ ਲੱਗ ਜੋ 188 ਦਾ ਪਰਚਾ ਉੱਥੇ ਤੁਹਾਡੇ ਤੇ ਵੀ ਹੋ ਜਾਊਗਾ ਸੋ ਵਾਟ ਆਈ ਮੀਨ ਟੂ ਸੇ ਇਜ਼ ਵਾਟ ਆਈ ਮੀਨ ਟੂ ਸੇ ਇਜ਼ ਕਿ ਅੰਟਿਲ ਐਂਡ ਅਨਲੈਸ ਬੰਦਾ ਇਜ਼ ਨਾਟ ਪ੍ਰੋਵਨ ਗਿਲਟੀ ਬਾਏ ਦਾ ਕੋਰਟ ਯੂ ਕੈਨਟ ਕਾਲ ਹਿਮ ਗਿਲਟੀ ਅਮਨ ਜੀ ਅਮਨ ਜੀ ਤੁਸੀਂ ਜਾਂ ਤੁਸੀਂ ਨਗਰ ਨਿਗਮ ਚੋਣਾਂ ਕਿਵੇਂ ਦੇਖਦੇ ਹੋ ਤੁਸੀਂ ਕਿਹੜਾ ਚੋਣਾਂ ਲੜਨ ਜਾ ਰਹੇ ਹੋ ਕਿੰਨੀਆਂ ਦੇਖ ਰਹੇ ਹੋ ਸੀਤਾ ਜਿੱਤ ਪਾਵੇਗੀ ਕਿੱਥੇ ਕਿੱਥੇ ਜਿਹੜਾ ਮੇਅਰ ਬਣਾ ਪਾਵੇਗੀ ਔਰ ਇੱਕ ਹੋਰ ਚੀਜ਼ ਨਜ਼ਰ ਆਈ ਸੀ ਕਿ ਜਿਹੜੀਆਂ ਲਿਸਟਾਂ ਸੀ ਕਾਂਗਰਸ ਤੇ ਹੈ ਆਪਾਂ ਬੋਲੇ ਸੇਮ ਕੈਂਡੀਡੇਟ ਨਿਕਲ ਕੇ ਕਿਸੇ ਅਲੱਗ-ਅਲੱਗ ਵੋਟਰ ਨੂੰ ਦੇ ਇਸ ਦਾ ਸਾਮਣੇ ਨਹੀਂ ਆਇਆ ਨਹੀਂ ਉਹ ਆਈ ਥਿੰਕ ਹੋਰ ਸਾਰੇ 977 ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ ਹੋਰ ਕਿਤੇ ਵੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਹਾਂ ਇੱਕ ਪਾਰਟੀਕੂਲਰ ਇਨਸੀਡੈਂਟ ਹੈ ਜਿਹੜਾ ਉਹ ਤੁਹਾਡੇ ਜਲੰਧਰ ਦੇ ਵਿੱਚ ਜ਼ਰੂਰ ਹੋਇਆ ਸੀ ਪਰ ਨਾਲ ਦੀ ਨਾਲ ਇਟ ਵਾਸ ਸਾਰਟਡ ਆਊਟ ਇਹ ਦੇਖੋ ਮੇਰੀ ਗੱਲ ਸਮਝੋ ਤੁਸੀਂ ਜਿਹੜੇ ਬੰਦੇ ਤਕਰੀਬਨ ਤਕਰੀਬਨ 5000 ਪਲੱਸ ਬੰਦਿਆਂ ਨੇ ਸਾਡੇ ਕੋਲ 977 ਸੀਟਾਂ ਵਾਸਤੇ ਅਪਲਾਈ ਕੀਤਾ 5000 ਪਲੱਸ ਨੇ ਔਰ ਮਹਿਜ਼ 4 ਦਿਨਾਂ ਦੇ ਵਿੱਚ ਉਹਨਾਂ ਦੀ ਸਕਰੀਨਿੰਗ ਕਰਕੇ ਟਿਕਟ ਦਿੱਸੋ ਇਹ ਜਿਹੇ ਐਲੀਮੈਂਟ ਨੇ ਜਿਹੜੇ ਉਹ ਕਈ ਵਾਰੀ ਇਹ 2022 ਦੇ ਵਿੱਚ ਵੀ ਹੋਇਆ ਸੀਗਾ ਇੱਕ ਹਲਕਾ ਸੀਗਾ ਜਿੱਥੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਤੇ ਉਹ ਬੰਦਾ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਚਲਾ ਗਿਆ ਕਾਂਗਰਸ ਦੇ ਵਿੱਚ ਤੇ ਜੇ ਅਸੀਂ ਜਿਹੜਾ ਅਖੀਰਲੇ ਲਾਸਟ ਮੂਮੈਂਟ ਦੇ ਉੱਪਰ ਜਿਹੜੇ ਬੰਦੇ ਨੂੰ ਟਿਕਟ ਦਿੱਤੀ ਉਹ ਬੰਦਾ ਜ ਐ ਐਮਐਲਏ ਤੇ ਜਿਹਨੂੰ ਉਹ ਛੱਡ ਕੇ ਗਿਆ ਸੀਗਾ ਦਈ ਅਸੀਂ ਸਰੋਸਬੋਰ ਤੋਂ ਸਰੋਸਬੋਰ ਤੋਂ ਦਈਆ ਸੀਗਾ ਤੇ ਜਿਹਨੂੰ ਅਸੀਂ ਪਹਿਲਾਂ ਟਿਕਟ ਤੇ ਜਿਹੜਾ ਕਾਂਗਰਸ ਗਿਆ ਸੀਗਾ ਉਹਦੀ ਜ਼ਮਾਨਤ ਜਬਤ ਹੋ ਗਈ ਸੀਗੀ ਸੋ ਆ ਜਿਹੜਾ ਸਾਥੀ ਕੋਈ ਇੱਥੋਂ ਗਿਆ ਉਹਦੇ ਨਾਲ ਵੀ ਉਹੀ ਹੁਣ ਜਾ ਰਿਹਾ ਹੈ ਬੀਜੇਪੀ ਤੋਂ ਆਮ ਆਦਮੀ ਪਾਰਟੀ ਦਾ ਜਿਹੜਾ ਦੋ ਦੋ ਬੰਦੇ ਕਾਂਗਰਸ ਤੋਂ ਗਏ ਹਾਂਜੀ ਬੰਦਾ ਜਿਹੜਾ ਬੀਜੇਪੀ ਤੋਂ ਆਮ ਆਦਮੀ ਪਾਰਟੀ ਹੈ ਲੇਕਿਨ ਜਿਹੜਾ ਇਲੈਕਸ਼ਨ ਕਾਂਗਰਸ ਤੋਂ ਕਰਦਾ ਹੈ ਕੌਣ ਕਿਹਦੀ ਗੱਲ ਕਰ ਰਹੇ ਹੋ ਜਿਹੜੀ ਸਾਤਾ ਟਿਕਟਾਂ ਦੀ ਗੱਲ ਮੈਂ ਕਹਿੰਦਾ ਜਿਹੜਾ ਮਰਜ਼ੀ ਲੜ ਰਿਹਾ ਜੀ जिने ਝਾੜੂ ਛੱਡਿਆ ਉਹਦੇ ਉੱਪਰ ਝਾੜੂ ਫੇਰ ਦੇਣਾ ਲੋਕਾਂ ਨੇ ਤੁਹਾਨੂੰ ਗਰੰਟੀ ਕਰਦਾ ਹੋਰ ਦੋਸਤੋ ਆਹ ਕਰੋ ਕਰ ਲਈ ਜਣੋ ਆਓ ਜੀ ਆਹ ਲਓ ਇੱਕ ਕੱਪ ਕਰੋ ਜੀ ਆਹ ਆਹ ਕਰ ਲਿਓ ਫਰੰਟ ਵਾਲਾ ਵੀ ਜੁਰ ਕਰ ਲਓ ਜੀ ਆਹ ਕਰ ਲਓ ਦੋ ਮੈਨੂੰ ਇੱਕ ਹੋਰ ਦੋ ਸਰ ਮੈਂ ਆਪਣਾ ਗੁਰਮੁਖੀ ਕਰ ਰਿਹਾ ਹਾਂ ਇੱਥੇ ਵੀ ਕੰਮ ਨਹੀਂ ਚੱਲ ਰਿਹਾ ਸਰ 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 ਇਹ ਆਪ ਸਰ ਫਰੰਟ ਫਰੰਟ ਸਰ ਇੱਥੇ ਸਰ ਇਹ ਸਰ ਦੇਖਣਾ ਜੀ ਗਰੀਬ ਬੱਸ ਜੀ ਸਰ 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 ਇਹ ਆਪ ਸਰ ਫਰੰਟ ਫਰੰਟ ਸਰ ਇੱਥੇ ਤਾਂ ਇਹਨਾਂ ਜੀ ਸਾਈਡ ਤੇ ਦੇਖਣਾ ਹੈ ਹੋ ਗਿਆ ਜੀ ਲਓ ਜੀ

ਨਵੰਦੇ ਨਾਲ ਯੂਆਰ ਲੀਡਰ ਕੰਗੋਜੀ ਆਵਾਜ਼ ਜਿੱਤਿਆ ਕੋਈ ਨਹੀਂ ਹਟਾਉਂਦਾ ਆਜੀ ਹੁਣ ਨੌੜੇ ਜ਼ਿਲ੍ਹੇ ਦਾ ਰਵੀ ਸਪੈਕ ਲੈ ਗਿਆ ਸੱਤ ਸੌ ਚੌਹੱਤਰ ਸੌ ਕਿੰਨੀ 33 ਮਿੰਟ ਜਿਹੜਾ ਅਨੰਦਪੁਰ ਖੇਤਰ ਆਪ ਦੇਖੋ ਰਵੀ ਸੋਪਰੇ ਲੈ ਕੇ ਆ ਗਿਆ ਅੱਜ ਲਈ ਸਰਕਾਰ ਤੋਂ ਔਸ਼ਧੀ ਉਪਰ ਦੇ ਦਿੱਤੀ ਪਾਰਟੀ ਤੋਂ ਆ ਅੱਜ ਮਾਲੋ ਮਾਲੋ ਕਰਨਾ ਥੈਂਕ ਯੂ ਸਰ ਅਨੋਭ ਸਿੰਘ ਜੀ ਆਦਲਾ ਨਵਾਤ ਲੱਗ ਗਈ ਮੈਂ ਹਰਕ ਕਰਨ ਕਿੱਥੇ ਗਿਆ ਦੋ ਆਪ ਕਰੋ ਕਿ ਆਉਂਦੇ ਜੈਨ ਜੈਨ ਤੇ ਉਹਨੂੰ ਆਪ ਬੰਦਾ ਬਟਾ ਬੰਦੇ ਜੇ ਸਾਡੇ ਜਿਵੇਂ ਕਿ ਜੀ ਮਸੀ ਕਿ ਦੋ ਚਿੱਟੀਆਂ ਆਉਂਦੀਆਂ ਆਉਂਦੀ ਇੱਕ ਉੱਪਰ ਤੋਂ ਰਾਤ ਆ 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 कोई नाम नहीं था राजनीतिक पार्टी वाला प्रोकॉल परले बयान तो भेजा शामिल है ऑफर वाले आगे आ जाओ सर आ जाओ आपको ऊपर वाले सारे नाल आ लो ऊपर कमल भाई आगे आओ कमल भाई ਨਵੇਂ ਜਾਓ ਯਾਰ ਇਹ ਆਉਂਦੇ ਪਿੱਛੇ ਖੜੇ ਕਰਦੇ ਹੋ ਟੋਪਰ ਟੋਪਰ ਇੱਕ ਵਾਰੀ ਪਿੱਛੇ ਆਪੋ ਬੜਕੇ ਨਾਲ ਹੋਵੇ ਇੱਥੇ ਕੋਈ ਅਸਰ ਆਉਂਦਾ ਨਹੀਂ ਉਹ ਕੰਮ ਨਹੀਂ ਦੇ ਪਾ ਰਿਹਾ ਇਹਨਾਂ ਦੇ ਬਾਅਦ ਅੱਗੇ ਆਓ ਕਿਉਂ ਨਾਲ ਜਗ੍ਹਾ ਸਾਰੇ ਆ ਦੇ ਪਾ ਪਿੱਛੇ ਖੜੇ ਕਰ ਦਿੰਦੇ ਨੇ ਟ੍ਰੋਪੇਗਾ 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 ਗੱਡੀਆਂ ਪੈਂਦੇ ਨੇ تڏهن پرالو روپي وڌائي لاء ڪنهن نٿي سگهن ٿا 9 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 Altyazı <laughs> M.K. <laughs> क्ष करो लोग ज्वाइन करना चाहते ज्वाइन कराओ زندہ باد زندہ باد اور اگے اجي لگي سا اجو مرن جو ويتھ اپ کا جو سوچا ویلکم جی راج جی